ਗਰੀਬ ਮਾਪਿਓ ਦੀ ਸੋਲਾਂ ਸਤਾਰਾਂ ਸਾਲ ਦੀ ਧੀ ਬੀਤੇ ਦੋ ਤਿੰਨ ਦਿਨ ਤੋਂ ਗਾਇਬ ਸੀ। ਪੁਲਿਸ ਪ੍ਰਸ਼ਾਸਨ ਦੇ ਉਹ ਹਾੜੇ ਕੱਢਦੇ ਰਹੇ। ਉਹਨਾਂ ਦੇ ਵੱਲੋਂ ਦੱਸਿਆ ਵੀ ਗਿਆ ਕਿ ਤਿੰਨ ਮੁੰਡਿਆਂ ਨੂੰ ਪਿੰਡ ਦੇ ਵਿੱਚ ਘੁੰਮਦੇ ਦੇਖਿਆ ਗਿਆ ਸੀ, ਉਹਨਾਂ ਨੂੰ ਫੜ ਕੇ ਪੁੱਛਗਿੱਛ ਕੀਤੀ ਜਾਵੇ, ਪਰ ਇਸ ਗਰੀਬ ਪਰਿਵਾਰ ਦੀ ਅਤੇ ਰੋਂਦੇ ਹੋਏ ਮਾਪਿਓ ਦੀ ਕਿਸੇ ਦੇ ਵੱਲੋਂ ਨਹੀਂ ਸੁਣੀ ਗਈ। ਅੱਜ ਬਾਰ੍ਹਵੀਂ ਦੇ ਵਿੱਚ ਪੜ੍ਹਦੀ ਇਸ ਨਾਬਾਲਗ ਕੁੜੀ ਦੀ ਖੇਤਾਂ ਦੇ ਵਿੱਚੋਂ ਮ੍ਰਿਤਕ ਦੇਹ ਬਰਾਮਦ ਹੁੰਦੀ ਹੈ, ਜਿਸ ਤੋਂ ਬਾਅਦ ਪੂਰਾ ਪਿੰਡ ਇਕੱਠਾ ਹੋਇਆ ਤੇ ਦੱਸ ਰਿਹਾ ਹੈ ਕਿ ਬੀਤੇ ਤਿੰਨ ਦਿਨ ਤੋਂ ਇਹ ਪਰਿਵਾਰ ਰੋਂਦਾ ਪਿੱਟਦਾ ਘੁੰਮ ਰਿਹਾ ਸੀ, ਪਰ ਗਰੀਬੀ ਦੇ ਚਲਦੇ ਹੋਏ ਇਹਨਾਂ ਦੀ ਸੁਣਵਾਈ ਨਹੀਂ ਕੀਤੀ ਗਈ। ਬਠਿੰਡਾ ਜ਼ਿਲ੍ਹੇ ਦੇ ਪਿੰਡ ਦੇ ਵਿੱਚ ਤਿੰਨ ਦਿਨਾਂ ਤੋਂ ਲਾਪਤਾ ਕੁੜੀ ਦੀ ਮ੍ਰਿਤਕ ਦੇਹ ਮਿਲਣ ਤੋਂ ਬਾਅਦ ਸਨਸਨੀ ਫੈਲੀ ਹੈ। ਦੱਸ ਦਈਏ ਕਿ ਅ, ਬਠਿੰਡਾ ਦਿਹਾਤੀ ਦੇ ਡੀਐਸਪੀ ਹਰਜੀਤ ਸਿੰਘ, ਥਾਣਾ ਸਦਰ ਦੇ ਬੱਲੂਆਣਾ ਚੌਂਕੀ ਦੀ ਪੁਲਿਸ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੀ ਸੀ। ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਕੇ ਫਿੰਗਰਪ੍ਰਿੰਟ ਮਾਹਰਾਂ ਦੀ ਟੀਮ ਨੂੰ ਮੌਕੇ ਤੇ ਸੱਦਿਆ ਗਿਆ ਅਤੇ ਇਸ ਮ੍ਰਿਤਕ ਕੁੜੀ ਦੇ ਜਾਣਕਾਰਾਂ ਦੇ ਬਿਆਨ ਲਏ ਜਾ ਰਹੇ ਨੇ। ਇਹ ਕੁੜੀ ਜੋ ਕਿ ਬਾਰ੍ਹਵੀਂ ਜਮਾਤ ਦੀ ਵਿਦਿਆਰਥਣ ਸੀ। ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਕ ਉਹਨਾਂ ਦੀ ਲੜਕੀ ਮੰਗਲਵਾਰ ਨੂੰ ਸੱਤ ਵਜੇ ਦੇ ਕਰੀਬ ਸਵੇਰੇ ਸੈਰ ਕਰਨ ਗਈ ਸੀ। ਉਸ ਤੋਂ ਬਾਅਦ ਉਹ ਮੁੜ ਕੇ ਘਰ ਹੀ ਨਹੀਂ ਆਈ। ਉਹਨਾਂ ਦੱਸਿਆ ਕਿ ਲੜਕੀ ਨੂੰ ਉਹਨਾਂ ਦੇ ਪਰਿਵਾਰ ਦੇ ਕਿਸੇ ਮੈਂਬਰ ਦੇ ਵੱਲੋਂ ਹੀ ਨਾਮਾਲੂਮ ਵਿਅਕਤੀਆਂ ਦੇ ਨਾਲ ਮਿਲ ਕੇ ਅਗਵਾ ਕੀਤਾ ਗਿਆ ਸੀ। ਪੁਲਿਸ ਦੇ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਮੰਗਲਵਾਰ ਨੂੰ ਪਿੰਡ ਦੇ ਇੱਕ ਲੜਕੇ ਦੇ ਵਿਰੁੱਧ ਇਹ ਮਾਮਲਾ ਦਰਜ ਕਰਦੇ ਹੋਏ ਗ੍ਰਿਫਤਾਰੀ ਕੀਤੀ ਗਈ ਸੀ, ਪਰ ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ ਚੰਗੀ ਤਰ੍ਹਾਂ ਪੁੱਛਗਿੱਛ ਨਹੀਂ ਕੀਤੀ ਗਈ। ਜੇਕਰ ਇੰਜ ਕੀਤਾ ਗਿਆ ਹੁੰਦਾ ਤਾਂ ਸ਼ਾਇਦ ਅੱਜ ਸਾਡੀ ਧੀ ਜਿੰਦਾ ਹੁੰਦੀ। ਝੋਨੇ ਦੇ ਖੇਤਾਂ ਦੇ ਵਿੱਚੋਂ ਗਲੀ ਸੜੀ ਮ੍ਰਿਤਕ ਦੇਹ ਬਰਾਮਦ ਹੋਈ ਹੈ। ਇਹ ਲੜਕੀ ਮੰਗਲਵਾਰ ਨੂੰ ਸਵੇਰੇ ਘਰ ਤੋਂ ਸੈਰ ਕਰਨ ਦੇ ਲਈ ਨਿਕਲੀ ਸੀ। ਜਦੋਂ ਉਹ ਕਾਫੀ ਦੇਰ ਘਰ ਵਾਪਸ ਨਾ ਪਰਤੀ ਤਾਂ ਉਸ ਦੀ ਤਲਾਸ਼ ਸ਼ੁਰੂ ਕੀਤੀ ਗਈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਲੜਕੀ ਦੇ ਅਗਵਾ ਦੀ ਸ਼ੰਕਾ ਜ਼ਾਹਿਰ ਕਰਦਿਆਂ ਪੁਲਿਸ ਦੇ ਕੋਲ ਮਾਮਲਾ ਦਰਜ ਕਰਵਾਇਆ ਗਿਆ ਸੀ ਅਤੇ ਉਸ ਤੋਂ ਬਾਅਦ ਕਿੰਜ ਹੁਣ ਝੋਨੇ ਦੇ ਖੇਤਾਂ ਦੇ ਵਿੱਚ ਇੱਕ ਕਾਮੇ ਦੇ ਵੱਲੋਂ, ਜੋ ਕਿ ਉੱਥੇ ਕੰਮ ਕਰਦਾ ਸੀ, ਉਸਨੇ ਦੇਖਿਆ ਕਿ।
ਹਾਂਜੀ, ਕੀ ਨਾਂ ਜੀ?
ਕਮਲੇਸ਼ ਰਾਮ।
ਹਾਂਜੀ, ਕੀ ਮਾਮਲਾ ਦੱਸੋ ਜੀ ਸਰ।
ਮਾਮਲਾ ਐਵੇਂ ਕਿ ਜੀ ਸਰ, ਕੱਲ੍ਹ ਉਹਦੀ ਮਾਂ ਆਈ ਸੀ ਮੁੰਡੇ ਦੀ, ਦੋਨਾਂ ਦੀ, ਗੱਗੂ ਦੀ ਤੇ ਸੰਦੀਪ ਦੀ। ਉਹ ਕਹਿੰਦੇ ਵੀ ਤੁਸੀਂ ਸਾਡੇ ਨਾਲ ਰਾਜੀਨਾਮਾ ਕਰ ਲਓ, ਵੀ ਸਾਡੇ ਮੁੰਡੇ ਛੱਡ ਦਿਓ। ਅਸੀਂ ਕਿਹਾ ਨਹੀਂ। ਅਸੀਂ ਉਹਨਾਂ ਨੂੰ ਕਿਹਾ ਕੁੜੀ, ਕਹਿੰਦੇ ਤੁਹਾਨੂੰ ਦੋ ਦਿਨਾਂ 'ਚ ਲੱਭ ਕੇ ਲਿਆ ਕੇ ਦੇਵਾਂਗੇ ਅਸੀਂ, ਵੀ ਕਿੱਥੋਂ ਮਰਜ਼ੀ ਲਿਆ ਕੇ ਦੇਈਏ, ਕੁੜੀ ਤੁਹਾਨੂੰ ਲਿਆ ਕੇ ਦੇਵਾਂਗੇ। ਸਵੇਰੇ ਅੱਜ ਆਏ, ਫਿਰ ਵੀ ਉਹਨਾਂ ਨੇ ਆਹੀ ਗੱਲ ਕਹੀ ਹੈਗੀ, ਕਹਿੰਦੇ ਕੁੜੀ ਤੁਹਾਨੂੰ ਲੱਭ ਕੇ ਲਿਆ ਕੇ ਦੇਵਾਂਗੇ ਅਸੀਂ। ਕੁੜੀ ਤਾਂ ਉਦੋਂ ਹੀ ਮਾਰੀ ਹੈਗੀ ਇਹਨਾਂ ਨੇ।
ਹਾਂ, ਤੇ ਕਿਹੜਾ ਪਿੰਡ?
ਸਾਡੇ ਪ੍ਰਾਹੁਣੇ ਨੇ ਸਾਨੂੰ ਜਦੋਂ ਫੋਨ ਕੀਤਾ ਜੀ ਤੇ ਵੀ ਆਪਣੀ ਗੁੜੀਆ ਦਾ ਇਸ ਤਰ੍ਹਾਂ ਹੋ ਗਿਆ ਵੀ ਗੁੱਡੀ ਚੱਕੀ ਗਈ।
ਕੀ ਨਾਮ ਉਹਨਾਂ ਦਾ, ਕਿਹਨੇ ਫੋਨ ਕੀਤਾ?
ਅਹ ਆਪਣੇ ਸਲੀਮ ਸਿੰਘ, ਸਲੀਮ ਰਾਮ, ਪਿੰਡ ਦੇਸੂ, ਉਹਨਾਂ ਦੀ ਭਾਣਜੀ ਹੈ ਜੀ।
ਅੱਛਾ, ਓਕੇ, ਠੀਕ ਹੈ। ਠੀਕ ਹੈ ਜੀ, ਠੀਕ ਹੈ ਜੀ।
ਜਿਹੜਾ ਸਲੀਮ ਸਿੰਘ ਆ, ਉਹ ਸਾਡਾ ਜਵਾਈ ਹੈ, ਠੀਕ ਹੈ ਨਾ ਜੀ।
ਠੀਕ ਹੈ, ਹੁਣ ਠੀਕ ਹੈ, ਹੁਣ ਕਰੋ ਗੱਲ।
ਜਦੋਂ ਸਾਨੂੰ ਪਤਾ ਲੱਗਾ, ਅਸੀਂ ਚੌਂਕੀ ਜਾ ਗਏ ਜੀ। ਚੌਂਕੀ ਆ ਕੇ ਅਸੀਂ ਜਦੋਂ ਪਤਾ ਕੀਤਾ, ਜਿਹੜੇ ਉਹ ਤਿੰਨ ਮੁੰਡੇ ਹੈਗੇ ਆ, ਇੱਕ ਜ਼ਿਮੀਂਦਾਰ ਨੇ ਦੇਖਿਆ ਰਾਤ ਨੂੰ ਇੱਕ ਸਵਾ ਇੱਕ ਵਜੇ, ਡੇਢ ਵਜੇ ਦਾ ਟਾਈਮ ਸੀ, ਤੇ ਉਹਨਾਂ ਨੇ ਦੇਖਿਆ ਵੀ ਤੁਸੀਂ ਇੱਥੇ ਕੀ ਕਰਦੇ ਹੋ? ਉਹ ਕਹਿੰਦੇ ਜੀ ਅਸੀਂ ਤਾਂ ਊਂ ਹੀ ਆਏ ਆਇਆ ਕਰਦੇ ਫਿਰਦੇ ਹਾਂ। ਉਸ ਤੋਂ ਬਾਅਦ ਅਸੀਂ ਜਾ ਕੇ ਇੰਸਪੈਕਟਰ ਨੂੰ ਕਿਹਾ ਵੀ ਆਹ ਬੰਦੇ ਤੇ ਸਾਨੂੰ ਸ਼ੱਕ ਹੈਗਾ, ਤੁਸੀਂ ਇਹਨਾਂ ਦੀ ਪੁੱਛਗਿੱਛ ਕਰੋ। ਇਹਨਾਂ ਨੇ ਕੋਈ ਪੁੱਛਗਿੱਛ ਨਹੀਂ, ਕੋਈ ਕੁਛ ਨਹੀਂ, ਨਾ ਉਹਨਾਂ ਦਾ ਨਾਂ ਪਾਇਆ ਇਹਨਾਂ ਨੇ। ਪਹਿਲਾਂ ਇੱਕ ਮੁੰਡਾ ਫੜਿਆ ਗਿਆ, ਉਸ ਤੋਂ ਬਾਅਦ ਉਸ ਨੇ ਦੋ ਦੋ ਮੁੰਡਿਆਂ ਦਾ ਨਾਂ ਲਿਖਾਇਆ ਜੀ। ਚੱਲ ਇੱਥੋਂ ਚੱਲਦੀ ਚੱਲਦੀ ਗੱਲ ਅੱਜ ਚੌਥਾ ਦਿਨ ਸ਼ੁਰੂ ਹੋ ਗਿਆ ਜੀ। ਚੌਥੇ ਦਿਨ ਤੋਂ ਲਾਸ਼ ਮਿਲ ਗਿਆ ਜੀ। ਇਹਨਾਂ ਨੇ ਰਾਤ ਨੂੰ ਜਿਹੜੇ ਬੰਦੇ ਛੱਡੇ ਆ, ਬੰਦੇ ਉੱਥੇ ਇਹਨਾਂ ਦੇ ਝਾੜੂ ਪੋਚਾ ਕਰੀ ਜਾਂਦੇ ਆ ਚੌਂਕੀ 'ਚ, ਗੱਡੀਆਂ ਸਾਫ਼ ਕਰੀ ਜਾਂਦੇ ਆ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ ਜੀ। ਤੇ ਅਸੀਂ ਹੁਣ ਸਾਹਿਬ ਨੂੰ ਪੁੱਛਿਆ ਜੀ ਵੀ ਅੱਜ ਅੱਜ ਲਾਸ਼ ਕਿਵੇਂ ਮਿਲ ਗਈ ਇੱਥੋਂ?
ਇਹ ਤੋਂ ਜ਼ਿਮੀਂਦਾਰ ਕਹਿੰਦਾ ਲਾਸ਼ ਨਹੀਂ, ਇੱਥੇ ਅਸੀਂ ਕੰਮ ਕੀਤਾ, ਜ਼ਿਮੀਂਦਾਰ ਕਹਿੰਦਾ।
ਜਿਹੜੇ ਜ਼ਿਮੀਂਦਾਰ ਦੇ ਖੇਤੋਂ ਮਿਲੀ ਹੈ, ਉਹਨਾਂ ਦਾ ਬੰਦਾ ਰੱਖਿਆ ਹੋਇਆ ਹੈ, ਉਹਨਾਂ ਨੇ ਆ ਕੇ ਦੱਸਿਆ ਜੀ ਆਪਣੇ ਖੇਤ 'ਚ ਲਾਸ਼ ਪਈ ਹੈ। ਲਾਸ਼ ਜੋ ਖਤਮ ਹੋਈ ਵੀ ਹੈ, ਬਿਲਕੁਲ ਪਿੰਜਰ ਬਣਿਆ ਪਿਆ।
ਕੱਲ ਲੈਣੀ ਜੀ।
ਆਹੀ ਗੱਲਬਾਤ ਹੈ ਜੀ।
ਇਹ ਨਹੀਂ ਪਤਾ ਵੀ ਦੋ ਦਿਨਾਂ ਦੀ ਮਰੀ ਹੈ ਕਿ ਇੱਕ ਦਿਨ ਦੀ ਮਰੀ ਹੈ ਜੀ ਉਹ, ਠੀਕ ਹੈ ਨਾ।
ਤੇ ਇਹਨਾਂ ਨੇ ਜਦੋਂ ਸਾਡਾ ਅਸੀਂ ਦਬਾਅ ਕੀਤਾ, ਅਸੀਂ ਬਠਿੰਡਾ ਪਹੁੰਚਣ ਵਾਲੇ ਸੀਗੇ, ਜਦੋਂ ਸਾਨੂੰ ਇਹਨਾਂ ਨੇ ਫੋਨ ਕਰਕੇ ਇਹਨਾਂ ਨੇ ਪਰਚਾ ਕੱਟਣ ਦੀ ਕੋਸ਼ਿਸ਼ ਕੀਤੀ ਹੈ, ਫੇਰ ਨਾ ਪਾਇਆ। ਉਦੋਂ ਉਹ ਇਹਨਾਂ ਨੇ ਆਪ ਆਟੋਲੋਜੀ ਤੁਰੇ ਫਿਰਿਆ, ਪੈਸੇ ਲੈ ਲੈਂਦੇ ਆ, ਮੁੜ ਜਾਂਦੇ ਆ, ਕੈਮਰੇ ਦੇਖ ਲੈਂਦੇ ਆ।
ਉਲਟਾ ਸਾਨੂੰ ਧਮਕਾਈ ਗਏ।
ਕਿੰਨੇ ਬੰਦੇ ਆ, ਕਿੰਨੇ ਬੰਦੇ ਆ ਤੇ ਕੌਣ
ਕੁੜੀ ਕੁੜੀ ਦੇ ਪਿਓ ਤੇ
ਦੇਖੋ ਜੀ, ਇੱਕ
ਕੌਣ ਆ ਉਹ?
ਉਹ ਤਿੰਨ ਬੰਦੇ ਆ ਜੀ। ਹੈਂ,
ਇੱਕ ਗਰੀਬ ਪਰਿਵਾਰ ਹੋਣ ਕਰਕੇ ਇੱਕ ਗਰੀਬ ਪਰਿਵਾਰ ਹੋਣ ਕਰਕੇ ਵੀ ਪ੍ਰਸ਼ਾਸਨ ਨੇ ਕੁਝ ਵੀ ਨਹੀਂ ਕੀਤਾ ਜੀ।
ਕਿਸੇ ਕੁੜੀ ਦੀ ਮ੍ਰਿਤਕ ਦੇਹ ਪਈ ਹੈ, ਜਿਸ ਤੋਂ ਬਾਅਦ ਪਿੰਡ ਵਾਲਿਆਂ ਨੂੰ ਇਕੱਠਾ ਕੀਤਾ ਗਿਆ, ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਇਸ ਲੜਕੀ ਦੀ ਪਛਾਣ ਉਹੀ ਗਰੀਬ ਧੀ ਦੇ ਵਜੋਂ ਕੀਤੀ ਗਈ ਹੈ ਜੋ ਕਿ ਲਾਪਤਾ ਸੀ। ਲੜਕੀ ਦੇ ਨਾਲ ਪਹਿਲਾਂ ਜਬਰ ਜਨਾਹ ਕੀਤਾ ਹੋਵੇ, ਉਸ ਤੋਂ ਬਾਅਦ ਉਸ ਨੂੰ ਮਾਰਿਆ ਗਿਆ ਹੋਵੇ, ਇਹ ਵੀ ਸ਼ੰਕਾ ਜ਼ਾਹਿਰ ਕੀਤੀ ਜਾ ਰਹੀ ਹੈ। ਫਿਲਹਾਲ ਮੈਡੀਕਲ ਰਿਪੋਰਟ ਦੇ ਆਉਣ ਤੋਂ ਬਾਅਦ ਹੀ ਇਹੋ ਜਿਹਾ ਕੁਝ ਆਖਿਆ ਜਾ ਸਕਦਾ ਹੈ, ਪਰ ਹਾਂ, ਇਸ ਕੁੜੀ ਨੂੰ ਮਾਰ ਦਿੱਤਾ ਗਿਆ ਹੈ। ਘਰ ਤੋਂ ਲਾਪਤਾ ਹੋਣ ਤੋਂ ਬਾਅਦ ਕਿਸ ਤਰ੍ਹਾਂ ਦੇ ਨਾਲ ਪਿੰਡ ਦੇ ਖੇਤਾਂ ਦੇ ਵਿੱਚੋਂ ਹੀ ਕੁੜੀ ਦੀ ਮ੍ਰਿਤਕ ਦੇਹ ਮਿਲੀ ਹੈ, ਜਿਸ ਤੋਂ ਬਾਅਦ ਪੂਰੇ ਪਿੰਡ ਵਾਲੇ ਕਾਫੀ ਗੁੱਸੇ ਦੇ ਵਿੱਚ ਨੇ।
ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ, ਜਦੋਂ ਕੋਈ ਬੰਦਾ, ਜਦੋਂ ਉਹਨਾਂ ਦੀ ਡਿਊਟੀ ਹੈ, ਉਹਨਾਂ ਦੀ ਡਿਊਟੀ ਹੈ ਵੀ ਅਸੀਂ ਆਹ ਬੰਦੇ ਫੜਨੇ ਆ।
ਜਦੋਂ ਲਾਸ਼ ਮਿਲੀ ਆ ਉਸ ਤੋਂ ਬਾਅਦ ਬੰਦੇ ਸਾਬਤ ਹੋਈ ਹੈ।
ਉਹ ਬੰਦਿਆਂ ਨੂੰ ਉਹਨਾਂ ਨੇ ਇੱਕ ਬੰਦੇ ਨੂੰ ਫੜਿਆ, ਠੀਕ ਹੈ ਨਾ ਜੀ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸੀ, ਉਹਨਾਂ ਦੀ ਕੁੱਟਮਾਰ ਕਰਦੇ ਹੋ, ਕੁਛ ਮਰਜ਼ੀ ਕਰਦੇ ਹੋ, ਉਹਨਾਂ ਨੂੰ ਮਨਾਉਂਦੇ ਹੋ ਵੀ ਬਾਈ ਗੁੜੀਆ ਕਿੱਥੇ ਹੈ। ਤਿੰਨ ਦਿਨ ਪਹਿਲਾਂ ਕੀ ਪਤਾ ਉਹਨਾਂ ਨੇ ਉਦੋਂ ਮਾਰੀ ਨਾ ਹੋਵੇ ਜੀ ਉਹ, ਠੀਕ ਹੈ ਨਾ ਜੀ। ਕੀ ਪਤਾ ਉਦੋਂ ਉਹਨਾਂ ਨੇ ਮਾਰੀ ਨਾ ਹੋਵੇ। ਜੇ ਉਹਦੇ ਇਹ ਪ੍ਰਸ਼ਾਸਨ ਕੁਛ ਨਾ ਕੁਛ ਕਰਦਾ, ਕੀ ਪਤਾ ਅੱਜ ਸਾਡੇ ਕੋਲੇ ਗੁੜੀਆ ਸਹੀ ਸਲਾਮਤ ਹੁੰਦੀ ਜੀ,
ਜਾਨ ਬਚਣ ਦੀ, ਕੁੜੀ ਦੀ ਜਾਨ ਬਚਣ ਦੀ
ਹੁੰਦੀ ਨਾ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਉਹ ਮੁੰਡਿਆਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਘੱਟ ਤੋਂ ਘੱਟ ਜੀ।
ਤੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਨਾਲ ਸਾਰੇ ਪੰਜਾਬ ਦੇ ਵਿੱਚ ਪਤਾ ਹੋਣਾ ਚਾਹੀਦਾ।
ਇੱਕ ਬੱਚੀ ਇਹ ਸੋਲਾਂ ਸਾਲ ਦੀ ਹੈ ਜੀ,
ਸੋਲਾਂ ਸਾਲ ਦੀ ਬੱਚੀ ਹੈ,
ਚੌਦਾਂ ਸਾਲ ਦੀ ਲੜਕੀ ਹੈਗੀ।
ਨਹੀਂ ਚੌਦਾਂ ਸਾਲ ਦੀ ਨਹੀਂ,
ਪੰਦਰਾਂ ਸੋਲਾਂ ਸਾਲ ਦੀ ਬੱਚੀ ਹੈ ਜੀ।
ਹਾਂ,
ਪੰਦਰਾਂ ਸੋਲਾਂ ਸਾਲ ਦੀ ਹੈ ਜੀ ਕੁੜੀ ਇਹ, ਸੋਲਾਂ ਸਾਲ ਤੋਂ ਘੱਟ ਹੈ,
ਤੇ
ਵੀ ਗਰੀਬਾਂ ਨਾਲ
ਪੰਦਰਾਂ
ਫਿਰ ਜੇ ਇਹ ਗਰੀਬਾਂ ਨਾਲ ਇਸ ਤਰ੍ਹਾਂ ਧੱਕਾ ਹੋਣ ਲੱਗ ਗਿਆ, ਫਿਰ ਜੇ ਜੇ ਇਹ ਜੇ ਇਹ ਵੱਡੇ ਘਰ ਦੀ ਕੁੜੀ ਹੁੰਦੀ ਤੇ ਹੁਣ ਨੂੰ ਕਦੋਂ ਦਾ ਕੁਛ ਨਾ ਕੁਛ ਹੋ ਜਾਂਦਾ ਜੀ,
ਐ ਹੁਣ ਤੇ ਫਿਰ ਸਾਰੇ ਗਰੀਬਾਂ ਨਾਲ ਹੀ ਹੋ
ਪੰਚਾਇਤ ਪੰਚਾਇਤ ਗਾਹ ਪਾ ਦਿੰਦੀ।
ਸਭ ਕੁਛ ਹੋ ਜਾਂਦਾ। ਤੇ ਹੁਣ ਤੱਕ ਕਿ ਸਾਡੀ ਤਾਂ ਕਾਰਵਾਈ ਨਹੀਂ ਹੋਈ।
ਪਿੰਡ 'ਚ ਨਹੀਂ ਸੁਣਦੇ ਕੋਈ, ਕੋਈ ਸਰਪੰਚ ਮੈਂਬਰ ਹੈ ਨਹੀਂ ਪਿੰਡ 'ਚ।
ਸਾਰੇ ਹੀ ਸੁਣਦੇ, ਹੁਣ ਗਰੀਬਾਂ ਦੀ ਕੋਈ ਸੁਣ ਨਹੀਂ ਰਿਹਾ।
ਜਿਹੜੀ ਆ ਉਹ ਲੈ ਕੇ
ਕੋਈ ਤਾਂ ਸਾਡੀ ਸੁਣੇ, ਕੋਈ ਤਾਂ ਸੁਣੇ।
ਸਾਡੇ ਕਿਸੇ ਦੇ ਸਾਈਨ ਸੂਨ ਨਹੀਂ ਹੋਏ।
ਜਿਹੜੀ ਹੁਣ ਗੁੜੀਆਂ ਨੂੰ ਲੈ ਕੇ ਗਿਆ ਸੀ, ਕੋਈ ਸਾਈਨ ਨਹੀਂ ਕੀਤੇ ਸਾਥੋਂ, ਧੱਕੇ ਨਾਲ ਇਹ ਲਾਸ਼ ਵੀ ਲੈ ਗਏ।
ਧੱਕੇ ਨਾਲ ਲੈ ਗਏ ਲਾਸ਼ ਵੀ ਸਾਥੋਂ।
ਧੱਕੇ ਵਾਲਾ ਕੰਮ ਹੀ ਹੈ ਜੀ। ਉਹ ਕਹਿੰਦੇ ਅਸੀਂ ਜਾ ਕੇ ਅਸੀਂ ਕਾਰਵਾਈ ਕਰਵਾਵਾਂਗੇ, ਅਸੀਂ ਅੱਠ ਦਿਨਾਂ ਦਾ ਰਿਮਾਂਡ ਲਵਾਂਗੇ। ਇੱਕ ਬੰਦਾ ਕਾਤਲ ਕਰਕੇ, ਇੱਕ ਬੰਦਾ ਕਾਤਲ ਕਰਕੇ ਅੱਠ ਦਿਨਾਂ ਦੇ ਰਿਮਾਂਡ ਰਿਮਾਂਡ ਤੇ ਹੁੰਦੇ ਨੇ ਜੀ।
ਮੈਂ ਉੱਥੇ ਗਿਆ, ਮੈਂ ਗੋਲ ਮੋਲ ਗੱਲ ਨਾ ਕਰੋ ਤੁਸੀਂ।
ਇਹ ਕੋਈ ਅੱਠ ਦਿਨਾਂ ਦਾ ਰਿਮਾਂਡ ਹੁੰਦਾ ਇਸ ਚੀਜ਼ ਦਾ?
ਥੋੜਾ ਹੀ ਹੁੰਦਾ।
ਬਾਕੀ ਗੱਲ ਹੋਰ ਬ੍ਰਦਰ,
ਜਦੋਂ ਆਪਾਂ ਪੁਲਿਸ ਦੇ ਗੇਟ ਦੇ ਮੂਹਰੇ ਚਲੇ ਜਾਂਦੇ ਆ ਨਾ, ਜੇ ਆਪਾਂ ਅਪਰਾਧੀ ਹੋਈਏ ਤੇ ਪੁਲਿਸ ਵਾਲਿਆਂ ਨੂੰ ਇੰਨਾ ਪਤਾ ਹੁੰਦਾ ਵੀ ਇਹ ਬੰਦਾ ਕਤਲ ਕਰਕੇ ਆਇਆ ਜਾਂ ਚੋਰ ਆਇਆ ਜਾਂ ਕੁਛ ਵੀ ਹੈ ਜਾਂ ਠੱਗ ਆ ਜੀ। ਉਹਨਾਂ ਦੇ ਇਹ ਸਾਰੀਆਂ ਗੱਲਾਂ ਧਿਆਨ ਚ ਹੁੰਦੀਆਂ ਜੀ, ਕਿਉਂ ਸਭ ਕੁਝ ਉਹਨਾਂ ਨੂੰ ਸਿੱਖਣ ਨੂੰ ਮਿਲਦਾ ਜੀ।
ਕੁੜੀ ਨੂੰ ਲਾਪਤਾ ਹੋਏ ਕਿੰਨੇ ਦਿਨ ਹੋ ਗਏ?
ਕੁੜੀ ਨੂੰ
ਬ੍ਰਦਰ ਜੀ, ਇਹ ਤਿੰਨ ਚਾਰ ਦਿਨ ਹੋ ਗਏ। ਇਹ ਕੁੜੀ ਉਹਨਾਂ ਕੋਲ ਸੀ। ਬ੍ਰਦਰ ਜੀ, ਮੇਰੀ ਗੱਲ ਸੁਣੋ, ਇਹ ਜਿਹੜੇ ਦਿਨ ਅਸੀਂ ਕਾਰ ਕਾਨੂੰਨੀ ਕਾਰਵਾਈ ਕਰੀ ਹੈ, ਸਾਨੂੰ ਕੋਈ ਨਾ ਕਹਿੰਦੇ ਵੀ ਆਪਾਂ ਐਂ ਕਰ ਲਾਂਗੇ, ਜੋ ਕਰ ਲਾਂਗੇ, ਨਿਬੇੜ ਲਓ, ਐਂ ਕਰ ਲਓ, ਸਾਨੂੰ ਕੁਛ ਨਹੀਂ, ਬਸ ਸਿਰਫ ਰਾਤੋਂ ਰਾਤ ਹੀ।
ਜਿਹੜੇ ਦਿਨ ਕੈਮਰੇ 'ਚ ਆਈ ਹੈ ਨਾ ਕੁੜੀ ਆਈ, ਘਰੋਂ ਤਾਂ ਉਸ ਦਿਨ ਇਹਨਾਂ ਨੂੰ ਰਾਤ ਨੂੰ ਨਹੀਂ ਪਤਾ ਲੱਗਿਆ। ਇਹਨਾਂ ਨੇ ਤਾਂ ਸੁਬਾਹ ਦੇਖਿਆ ਜੀ।
ਨਹੀਂ, ਇੱਕ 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 ਗੱਲ ਤੁਹਾਡੀ ਵਿੱਚ ਹੈ, ਤੁਹਾਨੂੰ ਕੌਣ ਕਹਿ ਕੇ ਗਿਆ ਵੀ ਆਪਾਂ ਨਿਬੇੜ ਲਾਂਗੇ?
ਪੁਲਿਸ ਮੁਲਾਜ਼ਮ ਕਹਿੰਦੇ ਮਾੜਾ ਪੁਲਿਸ ਸਾਡੇ ਅਸੀਂ ਨਿਬੇੜ ਲਾਂਗੇ, ਆਪਾਂ ਐਂ ਕਰ ਲਈਏ, ਐਂ ਕਰ ਲਈਏ, ਜੋ ਕਰ ਲਈਏ।
ਇਹ ਇਹਨਾਂ ਦੇ ਮੁੰਡੇ ਦੇ ਜਿਹੜੇ- ਜਿਹੜੇ ਮੁੰਡੇ ਫੜੇ ਵੇ ਆ। ਉਹਨਾਂ ਦਾ ਪਰਿਵਾਰ।
ਬਾਕੀ ਪੁਲਿਸ ਮੁਲਾਜ਼ਮ ਬੱਲੂਆਣਾ ਚੌਂਕੀ ਕਹਿੰਦੀ ਹੈ, ਬੱਲੂਆਣਾ ਚੌਂਕੀ ਕਹਿੰਦੀ ਆਪਾਂ ਐਂ ਕਰੋ, ਐਂ ਕਰਾਂਗੇ, ਜੋ।
ਸਰਦਾਰਗੜ੍ਹ ਦੀ ਇੱਕ ਮਾਈਨਰ ਸੋਲਾਂ ਸਤਾਰਾਂ ਸਾਲ ਦੀ ਲੜਕੀ, ਜਿਹਦਾ ਨਾਮ ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ ਤੁਹਾਡੇ ਕੋਲ, ਤਾਂ ਛੇ ਸੱਤ ਤਰੀਕ ਦੀ ਮਾਂ-ਬਾਪ ਦੇ ਮੁਤਾਬਕ ਸਵੇਰੇ ਸੱਤ ਵਜੇ ਲੜਕੀ ਜਿਹੜੀ ਹੈਗੀ ਆ ਉਹ ਘਰੋਂ ਸਾਢੇ ਪੰਜ ਛੇ ਵਜੇ ਸੈਰ ਕਰਨ ਗਈ ਹੈ ਤੇ ਮਾਂ-ਬਾਪ ਨੂੰ ਉਸ ਤੋਂ ਬਾਅਦ ਜਿਹੜਾ ਹੈਗਾ ਸ਼ੱਕ ਹੁੰਦਾ ਵੀ ਸਾਡੀ ਲੜਕੀ ਨੂੰ ਕੋਈ ਇਹਨਾਂ ਦੇ ਪਿੰਡ ਦਾ ਹੀ, ਇਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਹੈ, ਇਹ ਐਸਸੀ ਜਾਤੀ ਨਾਲ ਸੰਬੰਧ ਰੱਖਦੇ ਆ, ਤੇ ਜਿਹੜਾ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਦੂਸਰੇ ਘਰ ਦਾ ਇੱਕ ਮੁੰਡਾ ਹੈਗਾ ਵੀ ਉਹਨਾਂ ਨੇ ਇਹਨਾਂ ਨੂੰ ਤੇ ਇੱਕ ਹੋਰ ਨਾਮ ਨੂੰ ਵਿਅਕਤੀ ਨੇ ਜਿਹੜਾ ਹੈਗਾ ਇਹਨਾਂ ਨੂੰ ਲੜਕੀ ਨੂੰ ਅਗਵਾ ਕੀਤਾ, ਜਿਹਦੇ ਆਧਾਰ ਤੇ ਅਸੀਂ ਮੁਕੱਦਮਾ ਜਿਹੜਾ ਨੰਬਰ ਇੱਕ ਸੌ ਪੰਜਾਹ ਥਾਣਾ ਸਦਰ ਬਠਿੰਡਾ ਮਿਤੀ ਅੱਠ ਸੱਤ ਦੋ ਹਜ਼ਾਰ ਜਿਹੜਾ ਹੈਗਾ ਪੱਚੀ ਨੂੰ ਦਰਜ ਕਰ ਲਿਆ ਗਿਆ ਤੇ ਨਾਲ ਦੀ ਨਾਲ ਹੀ ਜਿਹੜਾ ਬੰਦਾ ਹੈਗਾ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਗਿਆ। ਉਹ ਹੁਣ ਪੁਲਿਸ ਰਿਮਾਂਡ ਤੇ ਚੈੱਕ ਕਰ ਰਹੇ ਹਾਂ, ਅਸੀਂ ਅੱਜ ਉਹਦਾ ਰਿਮਾਂਡ ਲੈ ਰਹੇ ਹਾਂ। ਤੇ ਅੱਜ ਹੀ ਸਾਨੂੰ ਇਤਲਾਹ ਮਿਲੀ ਵੀ ਇੱਥੇ ਜਿਹੜੀ ਲੜਕੀ ਦੀ ਬਾਡੀ ਹੈਗੀ ਹੈ ਉਹ ਲੜਕੀ ਦੇ ਪਰਿਵਾਰ ਦੇ ਘਰ ਦੇ ਸਾਹਮਣੇ ਹੀ ਕੋਈ ਦੋ ਤਿੰਨ ਕਿੱਲੇ ਪਿੱਛੇ ਹੀ ਝੋਨੇ ਦੇ ਵਿੱਚੋਂ ਬਾਡੀ ਮਿਲੀ ਹੈ। ਬਾਡੀ ਕਾਫੀ ਖਾਧੀ ਹੋਈ ਹੈ, ਜਿਵੇਂ ਜਾਨਵਰਾਂ ਨੇ ਜਾਂ ਕੁੱਤਿਆਂ ਨੇ, ਮੈਂ ਕਹਿ ਸਕਦਾ ਵੀ ਉਹ ਕੋਈ ਖਾਧੀ ਹੋਈ ਮਿਲੀ ਹੋਈ ਹੈ। ਅਸੀਂ ਉਹ ਬਾਡੀ ਦਾ ਹੁਣ ਪੋਸਟਮਾਰਟਮ ਕਰਾ ਰਹੇ ਹਾਂ ਡਾਕਟਰਾਂ ਦੇ ਬੋਰਡ ਤੋਂ, ਤੇ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚੋਂ ਜਿਸ ਤਰ੍ਹਾਂ ਵੀ ਉਹਦੀ ਅਗਲੀ ਕਾਰਵਾਈ ਅਮਲ 'ਚ ਵੀ ਲਿਆਂਦੀ ਜਾ ਰਹੀ ਹੈ। ਦੋਸ਼ੀਆਂ ਤੋਂ ਸਖਤੀ ਨਾਲ ਜਿਹੜੀ ਹੈਗੀ ਹੈ ਉਹ ਪੁੱਛਗਿੱਛ ਕਰ ਰਹੇ ਹਾਂ। ਬਾਕੀ ਬੰਦਿਆਂ ਨੂੰ ਵੀ ਅਸੀਂ ਜਿਹੜਾ ਹੈਗਾ ਬੁਲਾ ਕੇ ਤੇ ਉਹਨਾਂ ਦੀ ਵੀ ਪੁੱਛਗਿੱਛ ਜਿਹੜੀ ਹੈਗੀ ਕਰ ਰਹੇ ਹਾਂ। ਉਹ ਬਾਡੀ ਖਾਧੀ ਹੋਈ ਹੈ, ਅਸੀਂ ਫੋਰੈਂਸਿਕ ਟੀਮ ਵੀ ਮੌਕੇ ਤੇ ਬੁਲਾਈ ਹੈਗੀ ਆ ਤੇ ਉਹਦੇ ਬਾਪ ਨੇ ਜਿਹੜਾ ਲੜਕੀ ਦੀ ਬਾਡੀ ਦੀ ਸ਼ਨਾਖਤ ਵੀ ਕਰ ਲਈ ਹੈ, ਕੱਪੜਿਆਂ ਤੋਂ ਸ਼ਨਾਖਤ ਹੋ ਗਈ ਹੈ, ਉਹਦੀ ਚੱਪਲ ਵੀ ਮਿਲੀ ਹੈ ਇੱਕ ਸਾਨੂੰ, ਉਹ ਉਹਦੇ ਤੋਂ ਸ਼ਨਾਖਤ ਹੋ ਗਈ ਹੈ। ਅਗਲੀ ਜਿਹੜੀ ਕਾਰਵਾਈ ਤਾਂ ਹੁਣ ਪੋਸਟਮਾਰਟਮ ਤੋਂ ਬਾਅਦ ਹੀ ਜਿਹੜਾ ਪਤਾ ਲੱਗ ਸਕਦਾ ਹੈ ਵੀ ਕਾਜ਼ ਆਫ ਡੈਥ ਕੀ ਹੈ, ਉਹਦੇ ਮਰਨ ਦਾ ਕਾਰਨ ਕੀ ਹੈ।
ਹੁਣ ਤੱਕ ਕਿੰਨੇ ਜਾਣੇ ਕਸਟਡੀ 'ਚ ਹੈ ਜੀ?
ਸਾਡੇ ਕੋਲ ਇੱਕ ਦੋਸ਼ੀ ਗ੍ਰਿਫਤਾਰ ਹੈਗਾ, ਬਾਕੀਆਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਹਾਂ। ਹੋਰ ਵੀ ਦੋਸ਼ੀ ਜਿਹੜੇ ਬੁਲਾਏ ਹੋਏ ਨੇ, ਅਸੀਂ ਉਹਨਾਂ ਨੂੰ ਵੀ ਅਸੀਂ ਪੁੱਛਗਿੱਛ ਕਰ।